ਵਿਕਾਸ ਦੇ ਕੰਮਾਂ ਨੂੰ ਲੈ ਕੇ ਅਸੀਂ ਆਪਣੇ ਪਿੰਡ ਦੇ ਵਿੱਚ ਕਰਨਾ ਚਾਹੁੰਦੇ ਹਾਂ। ਇਹਨਾਂ ਦੀ ਮੇਨ ਵਜ੍ਹਾ ਇਹੀ ਹੈ ਕਿ ਮੈਂ ਇੱਕ SC ਭਾਈਚਾਰੇ ਤੋਂ ਬਿਲੋਂਗ ਕਰਦਾ ਹਾਂ ਜੀ, ਅਤੇ ਇਸ ਕਰਕੇ ਕਿਤੇ ਨਾ ਕਿਤੇ ਗੱਲ ਇਹ ਆ ਕੇ ਖੜ੍ਹ ਜਾਂਦੀ ਹੈ ਕਿ ਇਹ ਕਿੱਦਾਂ ਕਰ ਸਕਦਾ।
ਤੇ ਜਿਹੜੀ ਸਰ ਤੁਸੀਂ ਹੁਣ SC ਦੀ ਗੱਲ ਕੀਤੀ ਹੈ, ਜਿਹੜੇ ਹੁਸ਼ਿਆਰਪੁਰ ਦੇ ਵਿੱਚ SC ਜਥੇਬੰਦੀਆਂ ਤੇ ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਮੀਡੀਆ ਦੇ ਥਰੂ?
ਹਾਂਜੀ ਸਰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੋ ਵੀ SC ਭਾਈਚਾਰੇ ਦੇ ਹਿੱਤ ਦੀ ਆਵਾਜ਼ ਹਮੇਸ਼ਾ ਤੋਂ ਉਠਾਉਂਦੀਆਂ ਨੇ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਮਸਲੇ ਨੂੰ ਆਣ ਕੇ ਸਾਡੇ ਨਾਲ ਸਾਡਾ ਸਾਥ ਦਿੱਤਾ ਜਾਵੇ, ਤਾਂ ਕਿ ਅਸੀਂ ਉਸ ਪ੍ਰਵਾਸੀਆਂ ਨੂੰ ਉੱਥੋਂ ਉਠਾ ਕੇ ਇੱਕ ਪਿੰਡ ਦੇ ਲੋਕਾਂ ਦੇ ਲਈ ਕੋਈ ਵਧੀਆ ਚੀਜ਼ ਦਾ ਉੱਥੇ ਨਿਰਮਾਣ ਜਿਹੜਾ ਕਰ ਸਕੀਏ। ਜਿਵੇਂ ਉੱਥੇ ਪਾਰਕ ਬਣਦੀ ਆ ਤਾਂ ਉਹ ਤਿੰਨ ਪਿੰਡਾਂ ਨੂੰ ਪਾਰਕ ਜਿਹੜੀ ਆ ਉਹ ਲੱਗੇਗੀ। ਸਾਡੀ ਕੋਸ਼ਿਸ਼ ਇਹ ਹੈ ਕਿ ਉੱਥੇ ਪਾਰਕ ਜਿਹੜੀ ਹੈ ਉਹ ਬਣਨੀ ਚਾਹੀਦੀ ਹੈ।